ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁੜ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ। ਐਡਵੋਕੇਟ ਧਾਮੀ ਨੇ ਐਸਜੀਪੀਸੀ ਦਾ 5ਵੀ ਵਾਰ ਪ੍ਰਧਾਨ ਬਣ ਕੇ ਇਤਿਹਾਸ ਰਚ ਦਿੱਤਾ ਹੈ। ਐਡਵੋਕੇਟ ਧਾਮੀ ਨੂੰ 117 ਵੋਟਾਂ ਪਈਆਂ ਨੇ, ਜਦਕਿ ਵਿਰੋਧੀ ਧਿਰ ਦੇ ਉਮੀਦਵਾਰ ਮਿੱਠੂ ਸਿੰਘ ਕਹਾਣਕੇ ਨੂੰ ਸਿਰਫ 18 ਵੋਟਾਂ ਪਈਆਂ ਨੇ। ਇੱਕ ਵੋਟ ਰੱਦ ਹੋਈ ਹੈ। ਵਿਰੋਧੀ ਉਮੀਦਵਾਰ 18 ਵੋਟਾਂ ਤੇ ਹੀ ਸਿਮਟ ਗਏ ਨੇ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਅਹੁਦੇਦਾਰਾਂ ਦੇ ਲਈ VOTING ਹੋਈ ਹੈ। ਇਸ ਇਜਲਾਸ ਦੌਰਾਨ ਚੋਣ ਮੌਕੇ ਕੁੱਲ 136 ਵੋਟਾਂ ਸਨ। ਹਾਲਾਂਕਿ ਸਰਬਸੰਮਤੀ ਦੇ ਨਾਲ ਚੋਣ ਕਰਨ ਦੀ ਵੀ ਗੱਲ ਹੋਈ ਸੀ, ਪਰੰਤੂ ਸਰਬਸੰਮਤੀ ਨਹੀਂ ਹੋ ਸਕੀ ਤੇ VOTING ਹੋਈ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਕੁੱਲ 117 ਵੋਟਾਂ ਪਈਆਂ ਨੇ। 18 ਵੋਟਾਂ ਵਿਰੋਧੀ ਧਿਰ ਦੇ ਮਿੱਠੂ ਸਿੰਘ ਕਹਾਣਕੇ ਨੂੰ ਪਈਆਂ ਨੇ। ਇੱਕ ਵੋਟ ਰੱਦ ਹੋਈ ਹੈ। ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 5ਵੀਂ ਵਾਰ ਪ੍ਰਧਾਨ ਬਣੇ ਨੇ। 5ਵੀਂ ਵਾਰ ਦੀ ਪ੍ਰਧਾਨਗੀ ਦੇ ਨਾਲ ਉਹਨਾਂ ਨੇ ਇਤਿਹਾਸ ਰਚ ਦਿੱਤਾ ਹੈ।